Bhagwant Maan ਸਰਕਾਰ ਦੇ ਉੱਪਰ ਹੁਣ ਕਈ ਸੌ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਲੱਗੇ ਨੇ। ਇਹ ਮਸਲਾ ਸਿਰਫ ਪੈਸਿਆਂ ਦਾ ਹੀ ਨਹੀਂ ਹੈ, ਇਹ ਮਸਲਾ ਜਾਂ ਘਪਲਾ ਸਿਰਫ ਕਰੋੜਾਂ ਦਾ ਹੀ ਨਹੀਂ ਹੈ, ਸਗੋਂ ਦੀ ਇਹਦੇ ਵਿੱਚ ਕਈ ਲੋਕਾਂ ਦੀ ਜਾਨ ਜਾਣ ਦਾ ਵੀ ਖਤਰਾ ਮੰਡਰਾ ਰਿਹਾ ਹੈ। ਆਖਰ ਮਸਲਾ ਕੀ ਹੈ? ਬਹੁਤ ਅਹਿਮ ਤੇ ਗੰਭੀਰ ਮਸਲਾ, ਪੰਜਾਬੀਆਂ ਦੇ ਜਾਣਨ ਵਾਲਾ ਮਸਲਾ, ਘਰ ਘਰ ਦੇ ਵਿੱਚ ਇਹ ਮੁੱਦਾ ਪਹੁੰਚਣਾ ਚਾਹੀਦਾ ਕਿਉਂਕਿ ਬਹੁਤ ਗੰਭੀਰ ਹੈ। ਇਹ ਤੇ ਬਹੁਤ ਅਹਿਮ ਚਰਚਾ ਜਿਹੜੀ ਆ ਕਰਨ ਜਾ ਰਹੇ ਹਾਂ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ Aam Aadmi Party ਜਦੋਂ ਸੱਤਾ ਦੇ ਵਿੱਚ ਨਹੀਂ ਸੀ ਆਈ, ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ, ਹਰਜੋਤ ਬੈਂਸ ਅਤੇ ਜਿਹੜੇ ਸਪੀਕਰ ਸੰਧਵਾਂ ਜ਼ੋਰ ਸ਼ੋਰ ਦੇ ਨਾਲ ਮੁੱਦਾ ਚੱਕ ਰਹੇ ਸੀ ਕਿ ਕਾਂਗਰਸ ਸਰਕਾਰ ਦੇ ਮੌਕੇ ਇੱਕ ਭਰਤੀ ਘੁਟਾਲਾ ਹੋਇਆ, ਵਿਧਾਨ ਸਭਾ ਭਰਤੀ ਘੁਟਾਲਾ। ਜਦੋਂ ਕਹਿੰਦੇ ਅਸੀਂ ਸਰਕਾਰ ਚ ਆਏ ਉਹਦੀ ਜਾਂਚ ਕਰਾਵਾਂਗੇ, ਦੋਸ਼ੀਆਂ ਨੂੰ ਫੜਾਂਗੇ। 2.5 ਸਾਲ ਹੋ ਗਏ ਆ ਸੱਤਾ ਦੇ ਵਿੱਚ ਆਇਆਂ ਨੂੰ, ਹਾਲੇ ਤੱਕ ਉਹਦੇ ਤੇ ਕੁਝ ਹੋਇਆ ਨਹੀਂ। ਹਾਲਾਂਕਿ ਇਹ ਵੀ ਹੈ, ਕਹਿੰਦੇ ਕਿ ਤਕਰੀਬਨ ਸਾਲ ਹੋਣ ਵਾਲਾ ਵਿਜੀਲੈਂਸ ਦੇ ਵੱਲੋਂ ਉਸ ਭਰਤੀ ਘੁਟਾਲੇ ਦੀ ਜਾਂਚ ਦੀ ਅਨੁਮਤੀ ਮੰਗੇ ਨੂੰ, ਇਜਾਜ਼ਤ ਮੰਗੇ ਨੂੰ ਫਾਈਲ ਭੇਜੀ ਹੋਈ ਹੈ, ਪਰ ਸਰਕਾਰ ਉਸ ਭਰਤੀ ਘੁਟਾਲੇ ਦੀ ਜਾਂਚ ਕਰਨ ਦੀ ਇਜਾਜ਼ਤ ਨਹੀਂ ਦੇ ਰਹੀ, ਪੈਂਡਿੰਗ ਪਈ ਆ। ਕਿਉਂ ਨਹੀਂ ਦਈ ਔਰ ਕਰਵਾ ਰਹੀ ਉਸ ਭਰਤੀ ਘੁਟਾਲੇ ਦੀ ਜਾਂਚ, ਜਦ ਕਿ ਉਹ ਘੁਟਾਲਾ ਇਹਨਾਂ ਦੇ ਮੁਤਾਬਕ ਹੋਇਆ ਔਰ ਹੋਇਆ ਵੀ ਕਾਂਗਰਸ ਸਰਕਾਰ ਦੇ ਮੌਕੇ ਆ, ਪਰ ਫਿਰ ਵੀ ਉਸ ਘੁਟਾਲੇ ਦੀ ਜਾਂਚ ਕਰਨ ਦੀ ਅਨੁਮਤੀ, ਇਜਾਜ਼ਤ ਵਿਜੀਲੈਂਸ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ? ਬਹੁਤ ਵੱਡੇ ਸਵਾਲ ਖੜੇ ਆ, ਕਿਤੇ ਕੋਈ ਸੈਟਿੰਗ ਤਾਂ ਨਹੀਂ ਹੋਗੀ? ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਪੰਜਾਬ ਤੋਂ ਬਾਅਦ ਹੁਣ ਕਹਿੰਦੇ ਅਸੀਂ ਹਰਿਆਣੇ ਨੂੰ ਰੰਗਲਾ ਬਣਾਉਣਾ ਹੈ। ਉੱਥੇ ਅੱਜ ਸੁਨੀਤਾ ਕੇਜਰੀਵਾਲ ਖਾਸ ਤੌਰ ਤੇ ਰਹੇ ਅਰਵਿੰਦ ਕੇਜਰੀਵਾਲ ਦੀ ਥਾਂ ਤੇ, ਔਰ ਕੀ ਉਹਨਾਂ ਕੋਲੇ ਹੁਣ ਪਾਰਟੀ ਦੀ ਕਮਾਨ ਹੈ? ਸੰਜੇ ਸਿੰਘ, ਸੰਦੀਪ ਪਾਠਕ, ਮੁੱਖ ਮੰਤਰੀ Bhagwant Maan ਉੱਥੇ ਰਹੇ, ਔਰ ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, ਕੀ ਉਹ ਗਰੰਟੀਆਂ ਪੰਜਾਬ ਦੇ ਵਿੱਚ ਪੂਰੀਆਂ ਕਰਤੀਆਂ ਇਹਨਾਂ ਨੇ? ਕੀ ਉਹ ਗਰੰਟੀਆਂ ਹਰਿਆਣੇ ਵਾਲੇ ਲੋਕ ਜਿਹੜੇ ਉਹ ਗਰੰਟੀਆਂ ਤੇ ਯਕੀਨ ਕਰਨਗੇ? ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਪਿਛਲੇ ਸਾਲ ਵੀ ਆਪਾਂ ਇਹ ਜਿਹੜੀ ਆ ਗੱਲ ਕਰਦੇ ਰਹੇ ਆ ਪ੍ਰੋਗਰਾਮਾਂ ਦੇ ਵਿੱਚ, Aam Aadmi Party ਜਦੋਂ ਸੱਤਾ ਦੇ ਵਿੱਚ ਨਹੀਂ ਸੀ ਹੁੰਦੀ, ਖਾਸ ਕਰਕੇ ਹਰਜੋਤ ਬੈਂਸ ਔਰ ਸਪੀਕਰ ਸੰਧਵਾਂ ਇਹ ਉਦੋਂ ਮੁੱਦਾ ਚੱਕਦੇ ਰਹੇ ਆ ਕਿ ਭਾਈ ਕਾਂਗਰਸ ਦੀ ਸਰਕਾਰ ਦੇ ਮੌਕੇ ਰਾਣਾ ਕੇਪੀ ਦੇ ਜਿਹੜੇ ਉਸ ਸਮੇਂ ਦੇ ਸਪੀਕਰ ਸੀ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਕਿ ਉਹਨਾਂ ਨੇ ਭਰਤੀ ਘੁਟਾਲਾ ਜਿਹੜਾ ਉਹ ਕੀਤਾ, ਭਰਤੀ ਕੀਤੀ ਹੈ ਗਲਤ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਮੁਲਾਜ਼ਮਾਂ ਦੀ। ਕਹਿੰਦੇ ਕਿ ਸਾਡੀ ਸਰਕਾਰ ਆਊ ਤਾਂ ਅਸੀਂ ਜਾਂਚ ਕਰਾਵਾਂਗੇ ਤੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਪਰ ਸਜ਼ਾ ਤਾਂ ਕੀ ਦਿਵਾਉਣੀ ਸੀ, ਉਹਦੀ ਤਾਂ ਹਲੇ ਜਾਂਚ ਵੀ ਜਿਹੜੀ ਆ ਸ਼ੁਰੂ ਨਹੀਂ ਹੋਈ। ਕਹਿੰਦੇ ਕਿ ਪਿਛਲੇ ਸਾਲ ਜਿਹੜੀ ਉਹ ਵਿਜੀਲੈਂਸ ਬਿਊਰੋ ਨੇ ਉਹਦੇ ਵਿੱਚ ਖਾਮੀਆਂ ਨੂੰ ਦੇਖਦਿਆਂ, ਉਸ ਭਰਤੀ ਦੇ ਵਿੱਚ ਖਾਮੀਆਂ ਨੂੰ ਦੇਖਦਿਆਂ ਵਿਜੀਲੈਂਸ ਬਿਊਰੋ ਨੇ ਉਸ ਮਸਲੇ ਦੀ ਜਾਂਚ ਕਰਨ ਦੀ ਇਜਾਜ਼ਤ ਜਿਹੜੀ ਆ ਉਹ ਮੰਗ ਲਈ ਸੀ। ਪਰ ਹੁਣ ਕਹਿੰਦੇ ਤਕਰੀਬਨ ਸਾਲ ਹੀ ਹੋਣ ਵਾਲਾ ਹੈ, ਉਸ ਮਸਲੇ ਦੀ ਜਾਂਚ ਦੀ ਅਨੁਮਤੀ, ਉਸ ਮਸਲੇ ਦੀ ਜਾਂਚ ਦੀ ਜਿਹੜੀ ਇਜਾਜ਼ਤ ਹੈ ਉਹ ਸਰਕਾਰ ਦੇ ਵੱਲੋਂ ਹਲੇ ਵੀ ਨਹੀਂ ਦਿੱਤੀ ਗਈ। ਹਾਲਾਂਕਿ ਮੈਂ ਵਿਜੀਲੈਂਸ ਦੇ ਕੁਝ ਟੌਪ ਦੇ ਅਫਸਰਾਂ ਨੂੰ ਨੌਕ ਕੀਤਾ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਹੋ ਨਹੀਂ ਸਕੀ ਵੀ ਕਿਉਂ ਨਹੀਂ ਇਹ ਜਾਂਚ ਅੱਗੇ ਵਧੀ, ਪੈਂਡਿੰਗ ਕਿਉਂ ਹੈ। ਤਾਂ ਇਹ ਪਤਾ ਲੱਗਿਆ ਕਿ ਇਜਾਜ਼ਤ ਜਿਹੜੀ ਆ ਹਲੇ ਨਹੀਂ ਦਿੱਤੀ ਗਈ। ਹਾਲਾਂਕਿ ਉਹਨਾਂ ਅਧਿਕਾਰੀਆਂ ਨਾਲ ਗੱਲ ਨਹੀਂ ਹੋ ਸਕੀ, ਪਰ ਇਜਾਜ਼ਤ ਨਹੀਂ ਦਿੱਤੀ ਗਈ, ਇਹ ਗੱਲ ਮੰਨੀ ਜਾ ਰਹੀ ਹੈ। ਔਰ ਇਹ ਘਪਲਾ ਜਿਹੜਾ ਇਹ ਕਾਂਗਰਸ ਸਰਕਾਰ ਮੌਕੇ ਹੋਇਆ, ਇਜਾਜ਼ਤ ਇਹ Aam Aadmi Party ਦੀ ਸਰਕਾਰ ਕਿਉਂ ਨਹੀਂ ਦੇ ਰਹੀ? ਲੋਕੀ ਮੂੰਹੋਂ ਮੂੰਹ ਗੱਲਾਂ ਕਰਦੇ ਆ ਕਿ ਕਿਤੇ ਕੋਈ ਸੈਟਿੰਗ ਤਾਂ ਨਹੀਂ ਹੋ ਗਈ। ਨਾ ਹੁਣ ਇਹ ਤੇ ਹਰਜੋਤ ਬੈਂਸ ਬੋਲਦੇ ਆ, ਨਾ ਇਹਦੇ ਤੇ ਸਪੀਕਰ ਸਾਹਿਬ ਬੋਲਦੇ ਆ ਜਿਹੜੇ ਮੁੱਦਾ ਚੱਕ ਰਹੇ ਸੀ, ਤੇ ਨਾ ਹੀ ਮੁੱਖ ਮੰਤਰੀ Bhagwant Maan ਬੋਲਦੇ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਆਖਰ ਚੱਲ ਕੀ ਰਿਹਾ ਇਹ? ਜੇ ਉਹਨਾਂ ਨੇ ਘਪਲਾ ਕੀਤਾ ਤੇ ਇਹ ਸਰਕਾਰ ਜਾਂਚ ਕਿਉਂ ਨਹੀਂ ਕਰਾ ਰਹੀ?
ਉਹ ਸੁਖਵਿੰਦਰ ਜੀ, ਇਹ ਕੋਈ ਨਵੀਂ ਚੀਜ਼ ਨਹੀਂ ਹੈ ਕਿ ਜਦੋਂ ਸਾਡੇ ਸਿਆਸਤਦਾਨ ਸੱਤਾ ਤੋਂ ਬਾਹਰ ਹੁੰਦੇ ਨੇ ਤਾਂ ਉਹਨਾਂ ਦੀ ਦ੍ਰਿਸ਼ਟੀ ਬੜੀ ਤੇਜ਼ ਹੁੰਦੀ ਹੈ, ਉਹਨਾਂ ਨੂੰ ਸਾਰਾ ਕੁਝ ਨਜ਼ਰ ਆ ਰਿਹਾ ਹੁੰਦਾ ਹੈ। ਬੜਾ ਉਹ ਤਮਗਜੇ ਮਾਰਦੇ ਨੇ, ਚੱਕਦੇ ਨੇ, ਆਪਣੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਲੈ ਕੇ ਗੁਟਕਾ ਫੜ ਕੇ ਸਹੁੰ ਖਾਣ ਤੋਂ ਲੈ ਕੇ ਆਪਾਂ ਕਿੰਨਾ ਡਰਾਮਾ ਦੇਖ ਚੁੱਕੇ ਹਾਂ। ਸਿਰਫ ਲੋਕ ਸਾਡੇ ਪੰਜਾਬ ਦੇ ਇਸ ਛਲਾਵੇ 'ਚ ਆ ਗਏ ਸੀਗੇ ਕਿ ਜਿਹੜੀ ਇਹ ਪਾਰਟੀ ਹੈ ਇਹ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਨਹੀਂ। ਪਰ ਇਹਨਾਂ ਨੇ ਕਿਹਾ ਸੀ ਕੱਟੜ ਇਮਾਨਦਾਰ ਹਾਂ, ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ। ਯਾਰ ਬਿਲਕੁਲ ਮੈਨੂੰ ਯਾਦ ਹੈ ਕਿ ਉਸ ਸਮੇਂ ਜਦੋਂ ਚੋਣਾਂ ਹੋਣ ਵਾਲੀਆਂ ਸੀ ਉਦੋਂ ਇਹ ਘੁਟਾਲਾ ਚੱਕਿਆ ਗਿਆ ਸੀ, ਇਹਦਾ ਬੜਾ ਰੌਲਾ ਪਿਆ ਸੀ ਉਸ ਟਾਈਮ ਕਿ 150 ਬੰਦੇ ਕਿਸ ਤਰੀਕੇ ਦੇ ਨਾਲ ਰੱਖੇ ਗਏ, ਕੁਆਲੀਫਿਕੇਸ਼ਨ ਹੋਰ ਰੱਖੀ ਗਈ, ਟੈਸਟ ਕਿਤੇ ਹੋਰ ਲਏ ਗਏ, ਮਤਲਬ ਬੜਾ ਹੀ ਉਹਦੇ 'ਚ ਬੇਨਿਯਮੀਆਂ ਨਜ਼ਰ ਆ ਰਹੀਆਂ ਸੀ ਕਲੀਅਰ ਕੱਟ। ਪਰ ਹੌਲੀ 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 ਜਿਉਂ ਹੀ ਸੱਤਾ ਦੇ ਉੱਪਰ ਜਾ ਕੇ ਕੁਰਸੀ ਤੇ ਬੈਠੇ ਤਾਂ ਫਿਰ ਤੁਹਾਨੂੰ ਪਤਾ ਵੀ ਮਾਇਆ ਦਾ ਜਾਲ ਪੈ ਜਾਂਦਾ ਚਾਰੇ ਪਾਸੇ। ਸੋ ਉਹਦੇ 'ਚ ਉਲਝ ਗਏ ਨੇ। ਪਰ ਉਹ ਪਿਛਲੇ ਸਤੰਬਰ ਦੀ ਮੇਰਾ ਖਿਆਲ ਫਾਈਲ ਜਿਹੜੀ ਪਈ ਹੈ ਜਿਹਦੇ ਉੱਪਰ ਉਹਨਾਂ ਨੇ ਇਜਾਜ਼ਤ ਮੰਗੀ ਹੋਈ ਹੈ ਵਿਜੀਲੈਂਸ ਨੇ, ਉਹ ਨਹੀਂ ਦਿੱਤੀ। ਇੱਕ ਦੂਜੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੋ ਰਹੀ ਹੈ ਆਪਣੇ ਮੁਲਕ ਦੇ ਵਿੱਚ, ਪੰਜਾਬ 'ਚ ਖਾਸ ਕਰਕੇ, ਉਹ ਇਹ ਹੈ ਕਿ ਇੱਕ ਤਾਂ ਹੁੰਦੀ ਹੈ ਕਰਪਸ਼ਨ ਜਾਂ ਕਰਪਸ਼ਨ ਨੂੰ ਰੋਕਣ ਦੀ ਮੁਹਿੰਮ, ਇੱਕ ਹੈ ਕਰਪਸ਼ਨ ਦੇ ਉੱਪਰ ਸਿਆਸਤ। ਅਸਲ ਦੇ ਵਿੱਚ ਕਰਪਸ਼ਨ ਦੇ ਉੱਪਰ ਸਿਆਸਤ ਤਾਂ ਬਹੁਤ ਹੋ ਰਹੀ ਹੈ, ਪਰ ਰੋਕਣਾ ਕੋਈ ਨਹੀਂ ਚਾਹੁੰਦਾ, ਕਿਉਂਕਿ ਸਾਡਾ ਇਲੈਕਟੋਰਲ ਸਿਸਟਮ, ਸਾਡਾ ਪੋਲੀਟੀਕਲ ਸਿਸਟਮ ਬੇਸਿਕਲੀ ਤਾਂ ਕਰਪਸ਼ਨ ਤੇ ਹੀ ਤਾਂ ਖੜਾ ਹੈ। ਇਹ ਤਾਂ ਉਸ ਤਰ੍ਹਾਂ ਦੀ ਗੱਲ ਹੈ, ਉਹ ਕਿ ਹੋਸਟਲ ਦੇ ਵਿੱਚ ਨਾ ਇੱਕ ਵਾਰ ਕਿਸੇ ਕੋਲ ਗਏ ਤਾਂ ਉਹਨੂੰ ਨਹਾ ਰਿਹਾ ਸੀ ਉਹ ਬੱਚਾ, ਉਹਦਾ ਤੌਲੀਆ ਬੜਾ ਗੰਦਾ ਸੀ। ਉਹ ਜਿਹੜੇ ਗੈਸਟ ਆਏ ਉਹਨੇ ਕਿਹਾ ਯਾਰ ਇਹਨੂੰ ਤੌਲੀਏ ਨੂੰ ਧੋ ਲਿਆ ਕਰ ਕਦੇ ਮਾੜਾ ਮੋਟਾ। ਉਹ ਕਹਿੰਦਾ ਜੀ ਧੋਈਏ ਕਿੱਦਾਂ, ਮੈਲ ਨਾਲ ਤਾਂ ਜੁੜਿਆ ਹੋਇਆ ਕਹਿੰਦਾ ਅਸਲ ਦੇ ਵਿੱਚ। ਉਹ ਸਾਡਾ ਤਾਂ ਸਿਸਟਮ ਇੱਦਾਂ ਹੈ ਕਿ ਇਹ ਕਰਪਸ਼ਨ ਦੇ ਕਰਕੇ ਤਾਂ ਖੜਾ ਹੈ ਸਿਸਟਮ, ਉਹਦੇ ਉੱਪਰ ਤਾਂ ਚੱਲ ਰਿਹਾ ਸਾਰਾ ਦਾ ਸਾਰਾ। ਜਦੋਂ ਕੋਈ ਕੁਰਸੀ ਤੇ ਬੈਠਦਾ ਹੈ ਉਹਨੂੰ ਨਜ਼ਰ ਆਉਣ ਲੱਗ ਜਾਂਦੀ ਹੈ ਸਾਰੀ ਚੀਜ਼ ਕਿ ਇਹ ਤਾਂ ਭਾਈ ਕਰਪਸ਼ਨ ਨੂੰ ਜੇ ਹੱਥ ਪਾਵਾਂਗੇ ਤਾਂ ਕੁਰਸੀ ਹੋ ਜਾਊਗੀ ਇਹਦੇ ਨਾਲ। ਫਿਰ ਛੋਟੇ ਦੋਸ਼ ਕੀ ਵੱਡੇ ਦੋਸ਼ ਕੀ, ਸਾਰੇ ਦਾ ਸਾਰਾ ਫਿਰ ਢੱਕਣ ਦੇ ਉੱਪਰ ਜ਼ੋਰ ਲੱਗਦਾ। ਪਰ ਆਪਣੇ ਸਾਹਮਣੇ ਹੈ ਕਿ ਇਹਨਾਂ ਨੇ ਨਹੀਂ ਘੁਟਾਲਾ ਕੀਤਾ, ਇਹਨਾਂ ਨੇ ਹੀ ਹਾਈਲਾਈਟ ਕਰਿਆ, ਕਿਸੇ ਹੋਰ ਨੇ ਨਹੀਂ ਦੱਸਿਆ, ਇਹਨਾਂ ਨੇ ਹੀ ਵਿਜੀਲੈਂਸ ਨੂੰ ਕਿਹਾ। ਪਰ ਵਿਜੀਲੈਂਸ ਹੁਣ ਕਹਿ ਰਹੀ ਹੈ ਕਿ ਮਹਾਰਾਜ ਸਾਰਾ ਕੁਝ ਸਾਡੇ ਕੋਲ ਮਾਲ ਮੱਤਾ ਤਿਆਰ ਹੈ, ਦੱਸੋ ਅਸੀਂ ਐਕਸ਼ਨ ਕਰੀਏ, ਅੱਗੇ ਤੁਰੀਏ। ਪਰ ਉੱਥੇ ਹੁਣ ਮਤਲਬ ਗੱਡੀ ਸਲਿੱਪ ਮਾਰੀ ਜਾ ਰਹੀ ਹੈ। ਸੋ ਇਹ ਹੈ ਗੱਲ ਕਿ ਇਹ ਬੇਸਿਕਲੀ ਸਾਡੇ ਸਿਆਸਤਦਾਨਾਂ ਦਾ ਜਿਹੜਾ ਕਿਰਦਾਰ ਹੈ ਉਹਨੂੰ ਸਮਝਣਾ, ਸਾਡੇ ਪੋਲੀਟੀਕਲ ਸਿਸਟਮ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਐਵੇਂ ਹੀ ਅਸੀਂ ਛਲਾਵੇ ਦੇ ਵਿੱਚ, ਭੁਲਾਵੇ ਦੇ ਵਿੱਚ ਆ ਜਾਂਦੇ ਹਾਂ ਕਿ ਉਹ ਦਿਖਾਉਣ ਨੂੰ ਦੰਦ ਹੋਰ ਹੁੰਦੇ ਨੇ, ਹਾਥੀ ਦੇ ਖਾਣ ਨੂੰ ਹੋਰ ਹੁੰਦੇ ਨੇ, ਦਿਖਾਉਣ ਨੂੰ ਗਰੰਟੀਆਂ ਹੁੰਦੀਆਂ ਨੇ, ਖਾਣ ਨੂੰ ਗਰੰਟੀਆਂ ਹੁੰਦੀਆਂ ਨੇ। ਸੋ ਇਹ ਕੰਮ, ਸੋ ਇਹਦੇ ਚੋਂ ਕੁਝ ਨਹੀਂ ਨਿਕਲਣਾ। ਸਾਰੇ ਦੇ ਸਾਰੇ A to Z ਆਪਾਂ ਚਾਹੇ ਜਿਹਨੂੰ ਮਰਜ਼ੀ ਸਮਝੀ ਜਾਈਏ, ਸਾਰੇ ਦੇ ਸਾਰੇ ਇਸ ਹਮਾਮ ਦੇ ਵਿੱਚ ਨੰਗੇ। ਸੋ ਇਸ ਕਰਕੇ ਮਤਲਬ ਇਹਦਾ ਕੋਈ ਸੰਭਾਵਨਾਵਾਂ ਨਹੀਂ ਹੈਗੀਆਂ। ਇਹਨੂੰ ਵਾਰ-ਵਾਰ ਜਿੰਨਾ ਮਰਜ਼ੀ ਡਿਸਕਸ ਕਰੀ ਜਾਈਏ, ਕਹਿੰਦੇ ਹੁੰਦੇ ਨੇ ਵੀ ਕਿਸੇ ਦਾ ਜੇ ਔਗਣ ਹੈ ਉਹਦੇ 'ਚ ਕਮਲੇ ਨੂੰ ਕਮਲਾ ਕਮਲਾ ਕਹਿਣ ਨਾਲ ਕਿਹੜਾ ਸਿਆਣਾ ਹੁੰਦਾ, ਇਹ ਤਾਂ ਜਾਣ ਬੁੱਝ ਕੇ ਕਮਲੇ ਹੁੰਦੇ।
ਨਹੀਂ ਡਾਕਟਰ ਸਾਹਿਬ, ਫਿਰ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਖਦਸ਼ੇ ਪੈਦਾ ਹੁੰਦੇ ਆ ਨਾ, ਕਿਤੇ ਲੋਕ ਸੋਚਦੇ ਹੋਣ ਕਿ ਭਾਈ ਇਹਨਾਂ ਦੀ ਉਹਨਾਂ ਦੋਸ਼ੀਆਂ ਦੇ ਨਾਲ ਸੈਟਿੰਗ ਹੋ ਗਈ ਹੋਵੇ, ਕਿਤੇ ਇਸ ਕਰਕੇ ਨਾ ਜਾਂਚ ਹੋ ਰਹੀ ਹੋਵੇ, ਕਿਉਂਕਿ ਇਹਨਾਂ ਨੇ ਹੀ ਮੁੱਦਾ ਚੱਕਿਆ, ਇਹਨਾਂ ਨੇ ਹੀ ਘਪਲਾ ਕੱਢ ਕੇ ਲਿਆਂਦਾ, ਕਿਸੇ ਦੂਜੇ ਨੇ ਨਹੀਂ। ਇਹ ਨਹੀਂ ਵੀ ਅਕਾਲੀਆਂ ਨੇ ਕੱਢ ਕੇ ਲਿਆਂਦਾ ਸੀ, Aam Aadmi Party ਵਾਲਿਆਂ ਨੇ, ਸਪੀਕਰ ਸਾਹਿਬ ਨੇ, ਮੰਤਰੀ ਸਾਹਿਬ ਨੇ ਘਪਲਾ ਕੱਢ ਕੇ ਲਿਆਂਦਾ ਸੀ। ਔਰ ਸਪੀਕਰ ਸਾਹਿਬ ਵੀ ਇੱਕ ਬਹੁਤ ਅਹਿਮ ਅਹੁਦੇ ਤੇ ਬੈਠੇ ਆ ਔਰ ਉਸੇ ਹੀ ਡਿਪਾਰਟਮੈਂਟ, ਉਸੇ ਹੀ ਅਹੁਦੇ ਤੇ ਬੈਠੇ ਆ ਜਿਸ ਅਹੁਦੇ ਦੇ ਉੱਪਰ ਜਿਹੜੇ ਉਹਨਾਂ ਨੇ ਕਿਤੇ ਇਲਜ਼ਾਮ ਲਾਏ ਸੀ ਕਿ ਜੀ ਫਲਾਣੇ ਬੰਦੇ ਨੇ ਸਪੀਕਰ ਰਹਿੰਦੇ ਆ, ਰਾਣੇ ਕੇਪੀ ਨੇ ਸਪੀਕਰ ਰਹਿੰਦੇ ਆ ਕੁਝ ਕਰਤਾ। ਹੁਣ ਸਪੀਕਰ ਸਾਹਿਬ ਬੈਠੇ ਵੀ ਉੱਥੇ ਆ, ਉਹਦਾ ਬੜੇ ਆਰਾਮ ਦੇ ਨਾਲ ਜਾਂਚ ਜਿਹੜੀ ਆਪਣੇ ਤੌਰ ਤੇ ਵੀ ਕਰਵਾ ਸਕਦੇ ਆ। ਵਿਜੀਲੈਂਸ ਬਿਊਰੋ ਜਾਂਚ ਮੰਗੀ ਜਾ ਰਹੀ ਹੈ, ਮੁੱਖ ਮੰਤਰੀ Bhagwant Maan ਵੀ ਕਰਾ ਸਕਦੇ ਆ। ਇਹ ਮਸਲਾ ਹੈ ਕੀ ਹੈ? ਕਿਉਂਕਿ ਜਾਂ ਤਾਂ ਫਿਰ ਦੱਸ ਦੇਣ ਇਹ ਤੁਸੀਂ ਜਾਂਚ ਕਰਵਾ ਲਈ ਹੈ ਤਾਂ ਫਿਰ ਲੋਕਾਂ ਨੂੰ ਸਾਫ਼ ਕਰ ਦਿਓ ਕਿ ਭਾਈ ਅਸੀਂ ਉਦੋਂ ਗਲਤ ਸੀ, ਉਹ ਘਪਲਾ ਨਹੀਂ ਸੀ, ਸਾਨੂੰ ਭੁਲੇਖਾ ਲੱਗ ਗਿਆ ਤੇ ਇਸ ਕਰਕੇ ਅਸੀਂ ਇਸ ਮਸਲੇ ਦੇ ਵਿੱਚ ਕਲੀਨ ਚਿੱਟ ਦਿੰਨੇ ਆ, ਇਹ ਘਪਲਾ ਨਹੀਂ ਸੀ ਹੋਇਆ। ਤੁਸੀਂ ਉਹ ਵੀ ਨਹੀਂ ਕਰ ਰਹੇ ਤੇ ਨਾ ਤੁਸੀਂ ਜਾਂਚ ਕਰਾ ਰਹੇ ਹੋ। ਜਾਂਚ ਤਾਂ ਤੁਸੀਂ ਕਰਾ ਹੀ ਨਹੀਂ ਰਹੇ, ਨਾ ਤੁਸੀਂ ਨਾ ਕਰਨੀ ਆ ਤੇ ਹਾਂ ਕਰਨੀ ਤਾਂ ਬਾਅਦ ਦੀਆਂ ਗੱਲਾਂ। ਕੇਰਾਂ ਤੁਸੀਂ ਜਾਂਚ ਤਾਂ ਕਰਵਾਓ ਨਾ, ਫਿਰ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਾਕਟਰ ਸਾਹਿਬ ਖਦਸ਼ੇ ਤਾਂ ਪੈਦਾ ਹੀ ਹੁੰਦੇ ਹੀ ਹੈ ਕਿ ਭਾਈ ਕਿਤੇ ਕੋਈ ਸੈਟਿੰਗ ਨਾ ਹੋ ਗਈ ਹੋਵੇ, ਕਿਤੇ ਇਹ ਨਾ ਸੋਚ ਲਿਆ ਹੋਵੇ ਕਿ ਭਾਈ ਜੇ ਇਹਨਾਂ ਨੇ ਆਹ ਕੰਮ ਕਰ ਲਿਆ ਤੇ ਅਸੀਂ ਵੀ ਇਹ ਕੰਮ ਕਰ ਲੈਂਦੇ ਆ, ਤੇ ਜੇ ਅਸੀਂ ਅੱਜ ਇਹਨਾਂ ਦਾ ਆਹ ਕੰਮ ਫੜਦੇ ਆ ਤੇ ਕੱਲ੍ਹ ਨੂੰ ਸਾਡਾ ਵੀ ਫੜਿਆ ਜਾ ਸਕਦਾ, ਇਸ ਕਰਕੇ ਚੁੱਪ ਬੈਠੇ ਬੈਠੇ ਹੁਣ ਲੋਕੀ ਮੂੰਹੋਂ ਮੂੰਹ ਇਹੋ ਜਿਹੀਆਂ ਗੱਲਾਂ ਕਰਦੇ, ਇਹੋ ਜਿਹੀਆਂ ਚਰਚਾਵਾਂ ਨੇ।
ਸੁਖਵਿੰਦਰ ਜੀ, ਖਦਸ਼ੇ ਤਾਂ ਪਤਾ ਕੀ ਹੈ, ਖਦਸ਼ੇ ਤਾਂ ਆਪਣੇ ਵਰਗੇ ਲੋਕਾਂ ਦੇ ਮਨਾਂ 'ਚ ਪੈਦਾ ਹੁੰਦੇ ਨੇ, ਜਿਹੜੇ ਆਪਾਂ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀ ਕਿਤੇ ਹਮਦਰਦੀ ਵੀ ਹੁੰਦੀ ਹੈ ਕਈ ਵਾਰੀ। ਲੋਕਾਂ ਦੇ ਮਨਾਂ 'ਚ ਕੋਈ ਖਦਸ਼ੇ ਨਹੀਂ ਹਨ, ਲੋਕਾਂ ਨੂੰ ਤਾਂ ਭਰੋਸਾ ਹੈ, ਉਹਨਾਂ ਨੂੰ ਤਾਂ ਪੂਰਾ ਯਕੀਨ ਹੈ ਇਸ ਗੱਲ ਦਾ ਕਿ ਰਿਸ਼ਵਤ ਤੋਂ ਬਿਨਾਂ ਕੋਈ ਕੰਮ ਹੁੰਦਾ ਹੀ ਨਹੀਂ। ਤੁਸੀਂ ਕਿਸੇ ਦਫ਼ਤਰ, ਕਿਸੇ ਕਚਹਿਰੀ ਦੇ ਵਿੱਚ ਆਮ ਜਿਹੜਾ ਐਵਰੇਜ ਅਨਪੜ੍ਹ ਬੰਦਾ, ਤੁਸੀਂ ਉਹਨਾਂ ਨਾਲ ਗੱਲ ਕਰੋ, ਕੋਈ ਛੋਟਾ ਜਿਹਾ ਕੰਮ ਕਰਾਉਣਾ ਹੋਵੇ, ਸਰਟੀਫਿਕੇਟ ਲੈਣਾ ਹੋਵੇ ਕੋਈ, ਉਹ ਬੰਦਾ ਲੱਭਦੇ ਨੇ ਭਾਈ ਕਿ ਕਿਹਦੇ ਰਾਹੀਂ ਪੈਸੇ ਦਿੱਤੇ ਜਾਣ ਜਿਹੜੇ ਠੀਕ ਜਗ੍ਹਾ ਪਹੁੰਚ ਜਾਣ ਤੇ ਕੰਮ।
ਮਤਲਬ ਇਹ ਤਾਂ ਮਤਲਬ ਅਸੀਂ ਆਪਾਂ ਲੋਕ ਇਹ ਡਿਸਕਸ ਕਰਦੇ ਹਾਂ ਕਿ ਭਾਈ ਇਹਨਾਂ ਨੇ ਯਕੀਨ ਦਵਾਇਆ ਸੀ, ਇਹਨਾਂ ਨੇ ਹੀ ਕੱਢਿਆ ਸੀ ਘਪਲਾ, ਇਹਨਾਂ ਨੂੰ ਘੱਟੋ ਘੱਟ ਆਪਣੇ ਇਮੇਜ ਦੀ ਤਾਂ ਮਤਲਬ ਸੰਗ ਸ਼ਰਮ ਕਰਨ ਮਾੜੀ ਮੋਟੀ ਕਿ ਸਾਲ ਤੋਂ ਉੱਪਰ ਜੇ ਹੋ ਗਿਆ ਇਜਾਜ਼ਤ ਮੰਗੇ ਤਾਂ ਇਜਾਜ਼ਤ ਦੇ ਦਿਓ। ਉਹ ਤੱਥ ਨੇ ਉਹ ਸਾਹਮਣੇ ਆਉਣ ਦਿਓ ਲੋਕਾਂ ਨੂੰ। ਤੁਸੀਂ ਥੋੜ੍ਹਾ ਗਲਤੀ ਕਰੀ ਹੈ, ਕੋਈ ਗਲਤੀ ਤਾਂ ਹੋਰ ਪਹਿਲੇ ਬੰਦੇ ਕਰ ਗਏ। ਹੁਣ ਤਾਂ ਮਾਣ ਮਿਲਦਾ ਹੈ ਕਿ ਤੁਸੀਂ ਉਹ ਗਲਤੀਆਂ ਫੜ ਕੇ ਲੋਕਾਂ ਦੇ ਨਾਲ ਜਿਹੜਾ ਧੋਖਾ ਹੋਇਆ ਜਾਂ ਮੈਰਿਟ ਵਾਲੇ ਬੰਦਿਆਂ ਨਾਲ ਧੋਖਾ ਹੋਇਆ ਜਾਂ ਬੇਨਿਯਮੀ ਹੋਈ, ਤੁਸੀਂ ਤਾਂ ਉਹਨੂੰ ਸਾਹਮਣੇ ਲਿਆ ਰਹੇ ਹੋ, ਤੁਹਾਡਾ ਤਾਂ ਮਾਣ ਵਧੂਗਾ ਇਸ ਗੱਲ ਦੇ ਨਾਲ। ਪਰ ਮਾਣ ਨੂੰ ਕੌਣ ਚਾਹੁੰਦਾ ਹੈ? ਉਹ ਕਹਿੰਦੇ ਵੀ ਟਾਈਮ ਜਦੋਂ ਆਊਗਾ, ਪ੍ਰੋਪੇਗੰਡੇ ਦੇ ਤੌਰ ਤੇ, ਸਿਆਸਤ ਦੇ ਤੌਰ ਤੇ ਜੇ ਕਰਪਸ਼ਨ ਨੂੰ ਵਰਤਣਾ ਹੋਇਆ ਵਰਤ ਲਾਂਗੇ ਉਸ ਟਾਈਮ, ਪਰ ਇਹਨੂੰ ਦੂਰ ਕਰਨ 'ਚ ਕਿਸੇ ਦੀ ਕੋਈ ਦਿਲਚਸਪੀ ਨਹੀਂ। ਇਸੇ ਕਰਕੇ ਇਹ ਖਤਮ ਨਹੀਂ ਹੋ ਰਹੀ, ਇਸੇ ਕਰਕੇ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਦਾ ਸਕੇਲ ਵੀ ਵੱਧਦਾ ਜਾ ਰਿਹਾ ਹੈ, ਇਹਦਾ ਮਤਲਬ ਕਹਿ ਲਓ ਤੌਰ ਤਰੀਕੇ ਵੀ ਵੱਧਦੇ ਜਾ ਰਹੇ ਨੇ, ਮਤਲਬ ਪਰਚੂਨ ਤੋਂ ਥੋਕ ਵੱਲ ਨੂੰ ਵੱਧਦੀ ਜਾ ਰਹੀ ਹੈ। ਇਹ ਹੈਗਾ।
ਪਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਜਦੋਂ ਇਹ ਲੋਕ ਉੱਥੇ ਆਉਣ, ਇਸ ਘਪਲੇ ਦੇ ਸੰਬੰਧੀ ਜਿਹੜੇ ਆ ਉਹ ਗੱਲਬਾਤ ਇਹਨਾਂ ਤੋਂ ਜ਼ਰੂਰ ਪੁੱਛਣ, ਸਵਾਲ ਜ਼ਰੂਰ ਪੁੱਛਣ ਕਿ ਭਾਈ ਸਿਰਫ ਤੁਸੀਂ ਇਲਜ਼ਾਮ ਹੀ ਲਾਉਂਦੇ ਹੋ ਜਾਂ ਕੁਝ ਕਰਦੇ ਵੀ ਹੋ। ਇਸ ਤੋਂ ਪਹਿਲਾਂ ਬਾਦਲਾਂ ਵਾਲਾ ਮਸਲਾ ਹੋ ਗਿਆ, ਇਸ ਤੋਂ ਪਹਿਲਾਂ ਮਜੀਠੀਏ ਦੇ ਘੋੜਿਆਂ ਵਾਲਾ ਮਸਲਾ ਹੋ ਗਿਆ, ਇਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਵਾਲਾ ਮਸਲਾ ਹੋ ਗਿਆ, ਫਿਰ 1 ਨਵੰਬਰ ਦੀ ਡਿਬੇਟ ਹੋ ਗਈ। ਸਿਰਫ ਗੱਲਾਂ ਹੀ ਆ ਜਾਂ ਆਪਾਂ ਕੁਝ ਕਰਕੇ ਵੀ ਦਿਖਾਉਣਾ ਲੋਕਾਂ ਨੂੰ? ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਉਹ ਜਵਾਬ ਦੇ ਦੇਣਾ ਚਾਹੀਦਾ। ਇਹ ਸਿਰਫ ਗੱਲਾਂ ਹੀ ਆ ਡਾਕਟਰ ਸਾਹਿਬ?
ਇਹ ਪੁੱਛਣਗੇ ਲੋਕ, ਪੁੱਛਣ ਦੀ ਬਜਾਏ ਵੀ ਲੋਕ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਜਿਹਨੇ ਮੌਕਾ ਦੇਣਾ ਪੁੱਛਣ ਦਾ, ਉਹ ਤਾਂ ਵਿਚਾਰੇ ਮਤਲਬ ਟੈਂਕੀਆਂ ਤੇ ਚੜ੍ਹ ਚੜ੍ਹ ਕੇ ਪੁੱਛਦੇ ਨੇ, ਕੋਈ ਸੁਣਦਾ ਨਹੀਂ, ਪਰ ਲੋਕ ਇਹਦਾ ਫਤਵਾ ਜ਼ਰੂਰ ਦਿੰਦੇ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਸਾਡੇ 5 ਵਾਰੀ ਸੀਐਮ ਰਹੇ ਨੇ, ਉਹਨਾਂ ਦੀ ਐਗਜ਼ਾਮਪਲ ਇਹਨਾਂ ਨੂੰ ਯਾਦ ਰੱਖਣੀ ਪਊ ਕਿ ਲੋਕ ਇੰਨੇ ਨਹੀਂ ਸੌਂ ਜਾਂਦੇ ਜਿੰਨੇ ਪੋਲੀਟੀਸ਼ੀਅਨਾਂ ਨੂੰ ਕੁਰਸੀ ਤੇ ਬੈਠ ਕੇ ਲੱਗਣ ਲੱਗ ਜਾਂਦਾ ਕਿ ਸਾਰੇ ਹੀ ਸੌਂ ਗਏ ਨੇ। ਲੋਕ ਜਾਗ ਰਹੇ ਨੇ, ਐਸੀ ਗੱਲ ਨਹੀਂ। ਸਹੀ ਸਮਾਂ ਆਉਣ ਦੇ ਉੱਪਰ ਸਵਾਲ ਨਹੀਂ ਪੁੱਛਦੇ, ਉਹ ਸਗੋਂ ਜਵਾਬ ਹੀ ਦੇ ਦਿੰਦੇ ਨੇ।
ਜਵਾਬ ਹੀ ਦੇਣ ਲੱਗੇ ਲੋਕ। ਬਿਲਕੁਲ ਤੁਹਾਡੀ ਗੱਲ ਠੀਕ ਹੈ। ਚਲੋ ਅਗਲੀ ਖਬਰ ਵੀ ਬੜੀ ਅਹਿਮ ਹੈ ਡਾਕਟਰ ਸਾਹਿਬ, ਅਗਲੀ ਖਬਰ ਵੀ ਜਿਹੜੀ ਹੈ ਉਹ ਘੁਟਾਲੇ ਦੇ ਨਾਲ ਹੀ ਜੁੜੀ ਹੈ। ਹਾਲਾਂਕਿ ਇਹ ਘੁਟਾਲੇ ਦੇ ਇਲਜ਼ਾਮ Aam Aadmi Party ਤੇ ਆਪਣੇ ਹੀ ਲੱਗ ਗਏ ਆ। ਅੱਜ ਗਾਂਧੀ ਸਾਹਿਬ ਨੇ ਇੱਕ ਚਿੱਠੀ ਲਿਖੀ ਹੈ, ਬੀਬਾ ਬਲਜੀਤ ਕੌਰ ਜਿਹੜੇ ਕਿ ਮੰਤਰੀ ਨੇ, ਉਹਨਾਂ ਨੂੰ ਚਿੱਠੀ ਲਿਖਤੀ। ਉਹ ਕਹਿੰਦੇ ਕਿ ਭਾਈ ਇਹ ਜਿਹੜੀ ਪੰਜੀਰੀ ਪੰਜੂਰੀ ਤੁਸੀਂ ਦੇ ਰਹੇ ਹੋ ਆਂਗਣਵਾੜੀ ਸੈਂਟਰਾਂ ਦੇ ਵਿੱਚ, ਇਹ ਗਲਤ, ਇਹ ਸਹੀ ਹੈ, ਇਹ ਸਹੀ ਨਹੀਂ ਹੈ, ਇਹ ਗਲਤ ਕੁਆਲਿਟੀ ਦੀ ਆ, ਮਾੜੀ ਕੁਆਲਿਟੀ ਦੀ ਆ, ਖਰਾਬ ਕੁਆਲਿਟੀ ਦੀ ਹੈ, ਜਿਹਦੇ ਕਰਕੇ ਕਹਿੰਦੇ ਕਈ ਸੌ ਕਰੋੜਾਂ ਦਾ ਘਪਲਾ ਤਾਂ ਜਿਹੜਾ ਉਹ ਹੋ ਹੀ ਰਿਹਾ, ਪਰ ਕਹਿੰਦੇ ਕਿ ਇਹਦੇ ਵਿੱਚ ਬੱਚਿਆਂ ਦੀ ਸਿਹਤ ਦਾ ਵੀ ਜਿਹੜਾ ਉਹ ਨੁਕਸਾਨ ਆ। ਉਹ ਤੇ ਡਾਕਟਰ ਸਾਹਿਬ ਜੇ ਕੋਈ ਮਾੜਾ ਖਾਣਾ ਮਿਲ ਰਿਹਾ, ਜੇ ਇਹ ਇਲਜ਼ਾਮਾਂ ਦੀ ਗੱਲ ਮੰਨ ਲਈਏ, ਜੇ ਮਾੜਾ ਖਾਣਾ ਮਿਲ ਰਿਹਾ ਤਾਂ ਜਿਹੜਾ ਨੁਕਸਾਨ ਪੈਸਿਆਂ ਦਾ ਹੋ ਰਿਹਾ ਉਹ ਤਾਂ ਵੱਖਰੀ ਗੱਲ ਆ। ਜੇ ਕਿਸੇ ਬੱਚੇ ਨੂੰ ਹਬੀ ਨਬੀ ਹੋ ਗਈ ਤਾਂ ਫਿਰ ਕੌਣ ਜ਼ਿੰਮੇਵਾਰ ਹੋਊ? ਡਾਕਟਰ ਸਾਹਿਬ ਕੀ ਕੁਝ ਕਹਿੰਦੇ ਆ ਡਾਕਟਰ ਧਰਮਵੀਰ ਗਾਂਧੀ ਔਰ ਕੀ ਕੁਝ ਇਹਦੇ ਵਿੱਚ ਖਰਾਬ ਹੈ ਔਰ ਕਿਹੜਾ ਘਪਲਾ ਹੈ, ਮਸਲਾ ਕੀ ਹੈ, ਇਹ ਪੂਰਾ ਸਮਝਾਈਏ ਆਪਾਂ ਦਰਸ਼ਕਾਂ ਨੂੰ।
ਸੁਖਵਿੰਦਰ ਜੀ, ਗਾਂਧੀ ਸਾਹਿਬ ਦਾ ਉਹਨਾਂ ਨੇ ਚਿੱਠੀ ਲਿਖੀ ਹੈ ਇੱਕ ਮਤਲਬ ਸਰਕਾਰ ਨੂੰ, ਤੇ ਉਹਦੇ 'ਚ ਰੈਫਰੈਂਸ ਦਿੱਤਾ ਹੈ ਹਰਗੋਬਿੰਦ ਕੌਰ ਜਿਹੜੀ ਆਂਗਣਵਾੜੀ ਵਰਕਰ ਦੀ ਪ੍ਰਧਾਨ ਹੈ ਉਹਦਾ, ਤੇ ਬੜੀ ਸੀਰੀਅਸ ਚਿੱਠੀ ਉਹਨਾਂ ਨੇ ਲਿਖੀ ਹੈ। ਉਹਦੇ 'ਚ ਜਿਹੜੇ ਦੋਸ਼ ਉਹਨੇ ਲਾਏ ਨੇ, ਉਹਨਾਂ ਦੀ ਇਨਕੁਆਇਰੀ ਕਰਨ ਦੀ ਮੰਗ ਕੀਤੀ ਹੈ ਉਹਨੇ ਬੀਬੀ ਬਲਜੀਤ ਕੌਰ ਤੋਂ, ਜਿਹੜੇ ਆਪਣੇ ਬੱਚਿਆਂ ਦੇ ਨਾਲ ਡੀਲ ਕਰਨ ਵਾਲੇ ਮੰਤਰੀ ਨੇ ਸੋਸ਼ਲ ਸਿਕਿਉਰਿਟੀ ਤੇ ਸੋਸ਼ਲ ਵੈਲਫੇਅਰ ਦੇ। ਸੋ ਉਹ ਜਿਹੜੀ ਗੱਲ ਬੜੀ ਸੀਰੀਅਸ ਹੈ, ਉਹ ਵੇਰਕਾ ਤੋਂ ਲੈ ਕੇ ਉਹ ਕਹਿੰਦੇ ਵੀ ਜਿਹੜਾ ਖਾਣੇ ਦੇ ਜਿਹੜੇ ਆਈਟਮਸ ਦਿੱਤੀਆਂ ਜਾ ਰਹੀਆਂ ਸੀ ਪਹਿਲਾਂ, ਉਹ ਵੇਰਕਾ ਤੋਂ ਲੈ ਕੇ ਮਾਰਕਫੈਡ ਨੂੰ ਦੇ ਦਿੱਤੀਆਂ। ਮਾਰਕਫੈਡ ਸਾਡੀ ਉਹ ਕੰਪਨੀ ਮਾਰਕੀਟਿੰਗ ਫੈਡਰੇਸ਼ਨ ਹੈ ਪੰਜਾਬ ਦੀ, ਜਿਹੜੀਆਂ ਕੋਆਪਰੇਟਿਵ ਸੁਸਾਇਟੀਜ਼ ਦੀਆਂ ਪ੍ਰੋਡਕਟਸ ਦੀ, ਉਹਦਾ ਹਿਮਾਚਲ ਵਾਲਿਆਂ ਨੇ ਪਹਿਲਾਂ ਹੀ ਬੰਦ ਕਰਿਆ ਹੋਇਆ ਉਹਨਾਂ ਦਾ ਮਟੀਰੀਅਲ। ਉਹ ਕਹਿੰਦੇ ਵੀ ਉੱਥੇ ਦਲੀਆ, ਖਿਚੜੀ, ਮਿੱਠਾ ਦਲੀਆ ਤੇ ਜਿਹੜਾ ਨਮਕੀਨ ਦਲੀਆ ਤੇ ਖਿਚੜੀ ਹੈ ਜਿਹੜੀ ਮਿਲਟਸ ਵਾਲੀ, ਪਲੱਸ ਪੰਜੀਰੀ ਜਿਹੜੀ ਦੇ ਰਹੇ ਨੇ, ਉਹ ਦੇਸੀ ਘਿਓ 'ਚ ਪਹਿਲਾਂ ਜਿਹੜੀ ਬਣਦੀ ਸੀ, ਉਹ ਉਹਦੇ 'ਚ ਦੂਜਾ ਜਿਹੜਾ ਕੁਕਿੰਗ ਆਇਲ ਪਾਉਣਾ ਸ਼ੁਰੂ ਕਰਤਾ। ਜਿਹੜੀਆਂ ਪ੍ਰੋਡਕਟਸ ਨੇ, ਇਹਨਾਂ ਬਾਰੇ ਲਗਾਤਾਰ ਫੀਡਬੈਕ ਆ ਰਹੀ ਹੈ ਕਿ ਜਿਹੜੀਆਂ ਮਾਵਾਂ ਨੂੰ ਦੇ ਰਹੇ ਨੇ ਆਂਗਨਵਾੜੀ ਦੇ ਵਿੱਚ, ਇਹ ਜਿਹੜੀਆਂ ਪ੍ਰੈਗਨੈਂਟ ਗਰਭਵਤੀ ਮਾਵਾਂ ਨੇ, ਉਹਨਾਂ ਨੂੰ ਵੀ ਦਿੱਤਾ ਜਾਂਦਾ ਖਾਣਾ ਮਟੀਰੀਅਲ ਤੇ ਬੱਚਿਆਂ ਨੂੰ ਵੀ। ਉਹ ਕਹਿੰਦੇ ਵੀ ਉਹ ਖਾਣਾ ਖਾ ਕੇ ਬਿਮਾਰ ਹੋ ਰਹੇ ਨੇ, ਉਹ ਲਗਾਤਾਰ ਫੀਡਬੈਕ ਦੇ ਰਹੇ ਨੇ, ਉਹਨਾਂ ਦੀ ਸੁਣੀ ਨਹੀਂ ਜਾ ਰਹੀ ਗੱਲ। ਉਹ ਕਹਿੰਦੇ ਵੀ ਜੇ ਇਹਦੀ ਇਨਕੁਆਇਰੀ ਕੀਤੀ ਜਾਵੇ। ਉਹਨਾਂ ਨੇ ਨਾਲ ਜਿਹੜੀ ਚਿੱਠੀ ਹੈ, ਇਹਦੇ ਨਾਲ ਉਹਨੇ ਟਵੀਟ ਵੀ ਕਰਿਆ ਇੱਕ ਪੰਜਾਬੀ ਦੇ ਵਿੱਚ, ਉਹ ਵੀ ਸਗੋਂ ਦਿਖਾਇਓ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਈ ਸੌ ਕਰੋੜ ਦਾ ਘਪਲਾ ਹੈ ਇਹ ਅਸਲ ਦੇ ਵਿੱਚ, ਜੇ ਇਹਦੀ ਜਾਂਚ ਕੀਤੀ ਜਾਵੇ। ਸੋ ਉਹਨਾਂ ਨੇ ਬੜੀ ਗੰਭੀਰਤਾ ਨਾਲ, ਗਾਂਧੀ ਸਾਹਿਬ ਵੈਸੇ ਹੀ ਸੀਰੀਅਸ ਬੰਦੇ ਨੇ ਇਹਨਾਂ ਮਾਮਲਿਆਂ 'ਚ, ਖੁਦ ਡਾਕਟਰ ਨੇ ਉਹ ਕਹਿੰਦੇ ਵੀ ਸਾਡਾ ਇਹ ਵਲਨਰੇਬਲ ਸੈਕਸ਼ਨ ਬੱਚੇ ਨੇ ਜਿਹੜੇ ਪੈਦਾ ਹੋ ਰਹੇ ਨੇ, ਸਾਡੀ ਨਵੀਂ ਪੈਦਾਇਸ਼ ਹੈ ਤੇ ਮਾਵਾਂ ਨੇ, ਵੀ ਉਹਨਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਇੱਦਾਂ ਸੈਂਕੜੇ ਕਰੋੜਾਂ ਦਾ ਘਪਲਾ ਕੀਤਾ ਜਾ ਰਿਹਾ, ਇਹਦੀ ਤੁਰੰਤ ਜਾਂਚ ਕਰਾਈ ਜਾਵੇ ਤੇ ਐਕਸ਼ਨ ਲਿਆ ਜਾਵੇ।
ਜੀ।
ਪਰ ਬੜਾ ਜ਼ੋਰਦਾਰ ਉਹਨਾਂ ਨੇ ਇਹ ਉਠਾਈ ਹੈ ਗੱਲ। ਪਰ ਉਹ ਮੇਰਾ ਖਿਆਲ ਇਹ ਹੈ ਕਿ ਇਸ ਤਰ੍ਹਾਂ ਦੇ ਬੰਦੇ ਨਹੀਂ ਹਨ ਕਿ ਐਵੇਂ ਹੀ ਕੋਈ ਗੱਲ ਉਰਿਓਂ ਪਰਿਓਂ ਕਹਿ ਦੇਣ ਚੱਕ ਕੇ, ਉਹ ਤੱਥਾਂ ਦੀ ਪੂਰੀ ਜਾਂਚ ਕਰਨ ਤੋਂ ਬਾਅਦ ਹੀ ਗੱਲ ਕਰਦੇ। ਪਰ ਇਹ ਗੱਲ ਬੜੀ ਸੀਰੀਅਸ ਹੈ ਕਿ ਜੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਹੀ ਮਤਲਬ ਉਹਦੇ ਨਾਲ ਹੀ ਅਸੀਂ ਇੱਦਾਂ ਖਿਲਵਾੜ ਕਰ ਰਹੇ ਹਾਂ ਉਹਦੀ ਸਿਹਤ ਦੇ ਨਾਲ, ਚਲੋ ਕਰਪਸ਼ਨ ਤਾਂ ਇੱਕ ਪਾਸੇ ਛੱਡੋ, ਇਹ ਤਾਂ ਜ਼ਿਆਦਾ ਖਤਰਨਾਕ ਗੱਲ ਹੈ ਕਿ ਉਹਨਾਂ ਦੀਆਂ ਬਿਮਾਰੀਆਂ ਲੱਗਣਗੀਆਂ ਉਹਨਾਂ ਨੂੰ, ਜਿਸ ਤਰੀਕੇ ਦਾ ਇਹ ਮਟੀਰੀਅਲ ਦੱਸ ਰਹੇ ਨੇ, ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਉਹ ਤਾਂ ਬਿਲਕੁਲ ਜਿਵੇਂ ਮਤਲਬ ਮਕਾਨ ਦੀਆਂ ਨੀਂਹਾਂ ਨੂੰ ਥੱਲੇ ਪੱਟਣ ਵਾਲੀ ਗੱਲ ਹੋ ਜਾਂਦੀ ਹੈ।
ਉੱਥੇ ਜੇ ਬੱਚੇ ਨੂੰ ਕਿਸੇ ਨੂੰ ਹਵੀ ਨਵੀ ਹੋ ਗਈ, ਕਿਸੇ ਦੀ ਸਿਹਤ ਖਰਾਬ ਹੋ ਗਈ, ਗਰਭਵਤੀ ਔਰਤਾਂ ਨੂੰ ਵੀ ਦਿੱਤੀ ਜਾਣੀ ਹੈ, ਉਹ ਜੇ ਕਿਤੇ ਗਰਭਵਤੀ ਅਵਸਥਾ ਦੇ ਵਿੱਚ ਉਹਨਾਂ ਨੂੰ ਕੋਈ ਹਵੀ ਨਵੀ ਹੋ ਗਈ ਜਾਂ ਬੱਚੇ ਨੂੰ ਕਿਸੇ ਨੂੰ ਹਵੀ ਨਵੀ ਹੋ ਗਈ, ਕੌਣ ਜ਼ਿੰਮੇਵਾਰ ਹੈ? ਹੈਰਾਨੀ ਵਾਲੀ ਗੱਲ
ਹੋਊਗੀ ਸੁਖਵਿੰਦਰ ਜੀ। ਜਿਸ ਤਰ੍ਹਾਂ ਦਾ ਉਹ ਖਾਦ ਪਦਾਰਥ ਦੇ ਰਹੇ ਨੇ, ਜਿਹੜਾ ਉਹਨੇ ਜ਼ਿਕਰ ਕੀਤਾ, ਉਹ ਖੁਦ ਡਾਕਟਰ ਨੇ, ਹੋਊਗੀ ਹੀ ਹਵੀ ਨਵੀ, ਇਹ ਨਹੀਂ ਹੋਣਾ ਕਿ ਨਹੀਂ ਹੋਣੀ। ਉਹ ਤਾਂ ਜਦੋਂ ਤੁਸੀਂ ਜਿਹੜਾ ਠੀਕ ਦੁੱਧ ਦੀ ਬਜਾਏ ਸੁੱਕਾ ਮਿਲਕ ਤੁਸੀਂ ਦੇ ਰਹੇ ਹੋ, ਉਹਦਾ ਬਣਿਆ ਹੋਇਆ ਦਲੀਆ ਦੇ ਰਹੇ ਹੋ, ਉਹ ਬੱਚੇ ਤੇ ਮਾਵਾਂ ਖਾ ਕੇ ਕਿੱਥੇ ਪਹੁੰਚਾਉਣਗੇ? ਜਿਹੜਾ ਪਹਿਲਾਂ ਹੀ ਸਟੇਟ ਵੱਲੋਂ ਜਿਹਦੇ ਕੁਐਸਚਨ ਮਾਰਕ ਲੱਗਿਆ ਹੋਇਆ।
ਫਿਰ ਉਹ ਚੀਜ਼ਾਂ ਬੇਹੀਆਂ ਨੇ, ਉਹ ਰੈਡੀ ਟੂ ਈਟ ਕਹਿ ਰਹੇ ਨੇ। ਮਤਲਬ ਗੱਲ ਇਹ ਹੈ ਨਾ ਕਿ ਉਹ ਉਹਨਾਂ ਦੀ ਸ਼ੈਲਫ ਲਾਈਫ ਕਿੰਨੀ ਕੁ ਹੈ, ਕਿ ਉਹ ਉਸ ਡੇਟ ਦੇ ਵਿੱਚ ਵੀ ਨੇ, ਹੋ ਸਕਦਾ ਐਕਸਪਾਇਰਡ ਵੀ ਦਿੱਤੀਆਂ ਜਾਂਦੀਆਂ ਹੋਣ। ਮਤਲਬ ਘਟੀਆ ਕਿਸਮ ਦਾ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਜਿਹੜਾ ਆਪਣੇ ਆਪ 'ਚ ਹੈਲਥ ਹੈਜ਼ਰਡ ਹੈ ਕਿਸਮ ਦਾ। ਔਰ ਉਹ ਕੋਈ ਹੋਰ ਨਹੀਂ ਕਹਿ ਰਿਹਾ, ਆਂਗਨਵਾੜੀ ਯੂਨੀਅਨ ਦੀ ਪ੍ਰਧਾਨ ਹੀ ਕਹਿ ਰਹੀ ਹੈ। ਤੇ ਇਹ ਤਾਂ ਉਹਦੇ ਤੇ ਮੋਹਰ ਲਾ ਰਹੇ ਨੇ ਗਾਂਧੀ ਸਾਹਿਬ ਤਾਂ ਕਿ ਯਾਰ ਉਹਦਾ ਤੁਸੀਂ ਇਨਕੁਆਇਰੀ ਤਾਂ ਕਰ ਲਓ ਕਮ ਸੇ ਕਮ। ਜਿਹੜੀਆਂ ਬੱਚੇ ਕਹਿ ਰਹੇ ਨੇ, ਮਦਰਸ ਕਹਿ ਰਹੀਆਂ ਨੇ, ਉਹਨਾਂ ਦੀ ਪ੍ਰਧਾਨ ਕਹਿ ਰਹੀ ਹੈ ਆਂਗਨਵਾੜੀ ਨੂੰ, ਤੁਸੀਂ ਉਹਦੀ ਜਾਂਚ ਕਿਉਂ ਨਹੀਂ ਕਰ ਰਹੇ, ਸੁਣ ਕਿਉਂ ਨਹੀਂ ਰਹੇ ਉਹਨਾਂ ਦੀ ਗੱਲ? ਗੱਲ ਤਾਂ ਇੰਨੀ ਕੁ ਹੀ ਹੈ। ਇਹਦਾ ਮਤਲਬ ਕੋਈ ਗੜਬੜ ਹੈ।
ਇਹ ਬਹੁਤ ਗੰਭੀਰ ਮਸਲਾ, ਇਹ ਤੇ ਸਰਕਾਰ ਨੂੰ ਜਿਹੜਾ ਉਹ ਤੁਰੰਤ ਕਾਰਵਾਈ ਜਿਹੜੀ ਹੈ ਤੇ ਕਰਨੀ ਚਾਹੀਦੀ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ ਤੁਰੰਤ, ਕਿਉਂਕਿ ਮਸਲਾ ਸਿਰਫ ਕਰੋੜਾਂ ਦੇ ਘਪਲੇ ਦਾ ਨਹੀਂ ਹੈ, ਮਸਲਾ ਮਾਸੂਮਾਂ ਦੀ ਜਾਨਾਂ ਦਾ ਹੈ ਔਰ ਕਈ ਲੋਕਾਂ ਨੇ, ਕਈ ਮਾਸੂਮਾਂ ਨੇ ਹਾਲੇ ਧਰਤੀ ਤੇ ਆਉਣਾ ਹੈ, ਉਹਨਾਂ ਦੀਆਂ ਵੀ ਜਾਨਾਂ ਦਾ ਹੈ ਔਰ ਬਹੁਤ ਗੰਭੀਰ ਜਿਹੜਾ ਮਸਲਾ ਇਹ ਤੇ ਸਰਕਾਰ ਨੂੰ ਜਿਹੜੀ ਉਹ ਸੋਚਣ ਦੀ ਲੋੜ ਹੈ ਔਰ ਗੰਭੀਰਤਾ ਦੇ ਨਾਲ ਜਿਹੜਾ ਸੋਚਣਾ ਜਾਣਾ ਚਾਹੀਦਾ ਹੈ। ਉੱਧਰ ਡਾਕਟਰ ਸਾਹਿਬ, Aam Aadmi Party ਨੇ ਹਰਿਆਣੇ ਦੇ ਵਿੱਚ ਚੋਣ ਕੰਪੇਨ ਜਿਹੜੀ ਸ਼ੁਰੂ ਕਰ ਦਿੱਤੀ ਔਰ ਪਰਿਵਾਰਵਾਦ ਦਾ ਰੌਲਾ ਪਾਉਣ ਵਾਲੀ Aam Aadmi Party ਉਹ ਹੁਣ ਅਰਵਿੰਦ ਕੇਜਰੀਵਾਲ ਦੀ ਪਤਨੀ ਨੂੰ ਅੱਗੇ ਰੱਖ ਕੇ ਹਰਿਆਣੇ ਦੇ ਵਿੱਚ ਚੋਣ ਮੁਹਿੰਮ ਦੀ ਸ਼ੁਰੂਆਤ ਕਰਕੇ ਹਟੀ ਹੈ। ਸੁਨੀਤਾ ਕੇਜਰੀਵਾਲ ਉੱਥੇ ਪਹੁੰਚੇ ਨੇ, ਉੱਥੇ ਬਾਰ-ਬਾਰ ਉਭਾਰਿਆ ਜਾ ਰਿਹਾ ਇਹ ਗੱਲਾਂ ਕਹਿ ਕੇ ਕਿ ਅਰਵਿੰਦ ਕੇਜਰੀਵਾਲ ਹਰਿਆਣੇ ਦੇ ਲਾਲ, ਤੇ ਉਹਦੀ ਘਰਵਾਲੀ ਨੂੰ ਸੁਨੀਤਾ ਕੇਜਰੀਵਾਲ ਨੂੰ ਅੱਜ ਇਹ ਗੱਲ ਕਹਿ ਕੇ ਪ੍ਰਚਾਰਿਆ ਗਿਆ ਉੱਥੇ ਕਿ ਹਰਿਆਣੇ ਕੀ ਬੇਟੀ, ਹਰਿਆਣੇ ਕੀ ਬਹੂ, ਮਤਲਬ ਉਹਨਾਂ ਨੂੰ ਕਿਹਾ ਗਿਆ ਕਿ ਇਹ ਹਰਿਆਣੇ ਦੇ ਹੀ ਨੇ। ਚਲੋ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਆਉਂਦਾ ਕਿ ਕਿਤੇ ਇਹ ਨਾ ਹੋਵੇ ਦਿੱਲੀ 'ਚ ਹਾਲਾਤ ਖਰਾਬ ਹੋਣ ਤੋਂ ਬਾਅਦ, ਦਿੱਲੀ ਦੇ ਵਿੱਚ ਸਰਕਾਰ ਅੱਧੀ ਮਿਲਣ ਤੋਂ ਬਾਅਦ, ਕਿਉਂਕਿ ਉੱਥੇ ਕੋਈ ਤੁਹਾਨੂੰ ਪਤਾ ਇਹਨਾਂ ਦੇ ਹੱਥ ਪਾਵਰ ਤਾਂ ਹੈ ਨਹੀਂ ਕੋਈ ਬਹੁਤੀ, ਤੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਪੂਰਾ ਨਹੀਂ ਹੋਣ ਦਿੱਤਾ ਪੰਜਾਬੀਆਂ ਨੇ, ਤਾਂ ਇਹ ਨਾ ਹੋਵੇ ਕਿ ਕਿਤੇ ਹਰਿਆਣੇ ਦੇ ਵਿੱਚ ਉਹ ਸੁਪਨਾ ਪੂਰਾ ਕਰਨ ਦੀ ਸੋਚ ਰਹੇ ਹੋਣ। ਚਲੋ ਖੈਰ, ਇਹ ਤਾਂ ਹਾਲੇ ਬਾਅਦ ਦੀਆਂ ਗੱਲਾਂ ਨੇ, ਪਰ ਉਸ ਤੋਂ ਪਹਿਲਾਂ ਚਰਚਾ ਇਹ ਹੈ ਕਿ ਇੱਕ ਤਾਂ ਬੀਬਾ ਸੁਨੀਤਾ ਕੇਜਰੀਵਾਲ ਨੂੰ ਜਿਹੜੀ ਇਹ ਕਮਾਨ ਇੱਕ ਤਰੀਕੇ ਨਾਲ ਸੌਂਪੀ ਗਈ ਹੈ, ਹਾਲਾਂਕਿ ਉਹ ਇੰਨੇ ਜੋਗੇ ਹੈ ਕਿ ਨਹੀਂ ਹੋਇਆ ਉਹ ਇੱਕ ਵੱਖਰਾ ਵਿਸ਼ਾ ਹੈਗਾ, ਪਰ ਪਰਿਵਾਰਵਾਦ ਦਾ ਰੌਲਾ ਪਾਉਣ ਵਾਲੀ Aam Aadmi Party ਹੁਣ ਸੰਜੇ ਸਿੰਘ, ਸੰਦੀਪ ਪਾਠਕ, ਫਲਾਨੇ ਫਲਾਨੇ ਨੂੰ ਪਿੱਛੇ ਸੱਟ ਕੇ ਸੁਨੀਤਾ ਕੇਜਰੀਵਾਲ ਨੂੰ ਅੱਗੇ ਲਾ ਕੇ ਤੁਰੀ ਹੋਈ ਹੈ। ਔਰ ਉੱਥੇ ਪੰਜ ਗਰੰਟੀਆਂ ਜਿਹੜੀਆਂ ਡਾਕਟਰ ਸਾਹਿਬ ਦੱਸਤੀਆਂ, ਕਹਿੰਦੇ ਕਿ ਮੁਫਤ 24 ਘੰਟੇ ਬਿਜਲੀ ਮਿਲੂਗੀ, ਸਭ ਨੂੰ ਵਧੀਆ ਤੇ ਮੁਫਤ ਇਲਾਜ ਮਿਲੂਗਾ, ਚੰਗੀ ਬਿਹਤਰੀਨ ਅਤੇ ਮੁਫਤ ਸਿੱਖਿਆ ਮਿਲੂਗੀ, ਸਾਰੀਆਂ ਮਾਵਾਂ ਭੈਣਾਂ ਨੂੰ ਹਰ ਮਹੀਨੇ 1000 ਰੁਪਏ ਮਿਲਣਗੇ, ਹਰ ਨੌਜਵਾਨ ਨੂੰ ਜਿਹੜਾ ਮਿਲੇਗਾ ਰੁਜ਼ਗਾਰ। ਕਹਿੰਦੇ ਹੁਣ ਡਾਕਟਰ ਸਾਹਿਬ ਇਹਨਾਂ ਦੇ ਵਿੱਚੋਂ ਪਹਿਲਾਂ ਤਾਂ ਇਹ ਹਰਿਆਣੇ ਦੇ ਲੋਕਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਇਹਦੇ ਵਿੱਚੋਂ ਕਿੰਨੇ ਦਿੱਲੀ ਦੇ ਵਿੱਚ ਵਾਅਦੇ ਪੂਰੇ ਹੋ ਗਏ, ਕਿੰਨੇ ਪੰਜਾਬ ਦੇ ਵਿੱਚ ਹੋ ਗਏ। ਉਹਨਾਂ ਨੂੰ ਚਾਹੀਦਾ ਵੀ ਹੈ ਕਿ ਜਮਾਂ ਦੋਵਾਂ ਸੂਬਿਆਂ ਦੇ ਵਿਚਾਲੇ ਬੈਠੇ ਆ, ਦਿੱਲੀ ਤੋਂ ਵੀ ਪਤਾ ਕਰ ਲੈਣ, ਹਰਿਆਣੇ ਪੰਜਾਬ ਤੋਂ ਵੀ ਪਤਾ ਕਰ ਲੈਣ, ਤੇ ਨਾਲ ਹੀ ਤੁਸੀਂ ਦੱਸ ਦਿਓ ਕਿ ਇਹ ਗਰੰਟੀਆਂ ਪੰਜਾਬ 'ਚ ਪੂਰੀਆਂ ਕੀਤੀਆਂ ਜਿਹੜੀਆਂ ਹਰਿਆਣੇ ਦੇ ਵਿੱਚ ਵੀ ਇਹਨਾਂ ਨੇ ਕਰਤੀਆਂ ਨੇ।
ਉਹ ਤਾਂ ਦੇਖੋ ਸੁਖਵਿੰਦਰ ਜੀ, ਪਤਾ ਕੀ ਹੈ, ਅਸੀਂ ਲੋਕ ਹਾਂ ਜਿਹੜੇ ਪੰਜਾਬੀ ਨਾ, ਅਸੀਂ ਬੜੀ ਇਮੋਸ਼ਨਲ ਜਿਹੀ ਕਿਸਮ ਦੇ ਲੋਕ ਹੈਗੇ ਹਾਂ। ਅਸਲ ਦੇ ਵਿੱਚ ਹਿਮਾਚਲ ਤੇ ਹਰਿਆਣੇ ਵਾਲਿਆਂ ਨੇ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹਨਾਂ 'ਚ ਵੀ ਦੱਸਤਾ ਸੀ, ਐਸੀ ਗੱਲ ਨਹੀਂ ਹੈ। ਉਹ ਇੰਨਾ ਸਸਤਾ ਸੌਦਾ ਇੰਨੀ ਜਲਦੀ ਨਹੀਂ ਖਰੀਦਦੇ। ਉਹ ਅਸੀਂ ਇੱਕ ਵਾਰੀ ਕਰ ਗਏ ਉਸ ਤਰੀਕੇ ਦੇ ਨਾਲ ਕਿ ਜੀ ਕੇਜਰੀਵਾਲ ਸਾਹਿਬ ਕੀ ਗਰੰਟੀ ਹੈ। ਉਹ ਲੋਕ ਤਾਂ ਹੁਣ ਹੱਸਦੇ ਨੇ, ਜਦੋਂ ਕੋਈ ਗਰੰਟੀ ਦੁਕਾਨ ਵਾਲਾ ਵੀ ਦਿੰਦਾ, ਅਗਲੇ ਪੁੱਛਦੇ ਨੇ ਵੀ ਕੇਜਰੀਵਾਲ ਦੀ ਗਰੰਟੀ ਤਾਂ ਨਹੀਂ ਹੈ ਕਿਤੇ। ਸੋ ਹਾਲਾਤ ਤਾਂ ਇਹ ਹੈ ਪੰਜਾਬ ਦੇ ਵਿੱਚ। ਦੂਜੀ ਚੀਜ਼, ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ ਕਿ ਪਰਿਵਾਰਵਾਦ ਹੈ ਜਿਹੜਾ, ਉਹ ਦੂਜਿਆਂ ਤੇ ਮਾੜਾ ਹੁੰਦਾ ਹੈ, ਜੇ ਕੋਈ ਹੋਰ ਕਰੇ ਨਾ, ਉਹ ਮਾੜੀ ਗੱਲ ਹੁੰਦੀ ਹੈ। ਇਹ ਤਾਂ ਸਾਰੇ ਦੇ ਸਾਰੇ ਵਿਚਾਰੇ ਉੱਥੇ ਹੀ ਜਾ ਕੇ, ਮਤਲਬ ਕਹਿੰਦੇ ਹੁੰਦੇ ਨੇ, ਉਹੀ ਕੰਮ ਕਰਨਾ ਚਾਹੁੰਦੇ ਨੇ ਜਿਹੜੇ ਤੋਂ ਦੂਜੇ ਨੂੰ ਰੋਕਦੇ ਨੇ। ਇੱਕ ਬਹੁਤ ਮਸ਼ਹੂਰ ਸਟੋਰੀ ਹੈ, ਪਾਕਿਸਤਾਨ ਦੇ ਰਾਈਟਰ ਨੇ ਇਬਨ ਇਨਸ਼ਾ ਹੈ, ਤਾਂ ਥੋੜ੍ਹੀ ਉਹ ਦੂਜੇ ਟੇਸਟ ਦੇ ਵਿੱਚ, ਪਰ ਉਹ ਢੁਕਦੀ ਹੈ ਕਿਸਮ ਦੇ ਨਾਲ। ਉਹ ਕਹਿੰਦੇ ਵੀ ਕੋਈ ਬੰਦਾ ਨਾ, ਉਹਨੇ ਸਟੋਰੀ ਲਿਖੀ, ਕੋਈ ਬੰਦਾ ਨਾ ਕਾਜੀ ਸਾਹਿਬ ਕੋਲ ਗਿਆ। ਕਾਜੀ ਸਾਹਿਬ ਨੂੰ ਕਹਿੰਦਾ ਜੀ ਮੈਨੂੰ, ਕਹਿੰਦਾ ਮੇਰੇ ਤੋਂ ਬਹੁਤ ਬੜਾ ਪਾਪ ਹੋ ਗਿਆ, ਮੇਰੇ ਤੋਂ ਬੜਾ ਬੁਰਾ ਕਰਮ ਹੋ ਗਿਆ, ਵੀ ਮੈਂ ਮਤਲਬ ਇਹਦਾ ਪਸ਼ਚਾਤਾਪ ਕਰਨਾ ਚਾਹੁੰਦਾ, ਮੈਂ ਕੀ ਕਰਾਂ? ਉਹ ਕਹਿੰਦਾ ਜੀ ਕੀ ਗੱਲ ਹੋ ਗਈ? ਪਹਿਲਾਂ ਤਾਂ ਉਹ ਦੱਸ ਨਹੀਂ ਸੀ ਰਿਹਾ, ਫਿਰ ਉਹ ਕਹਿੰਦਾ ਮੇਰੇ ਨਾਲ ਬਿੱਲੀ ਦੇ ਨਾਲ ਬੁਰਾ ਕਰਮ ਕਰ। ਉਹਨੂੰ ਕਾਜੀ ਨੇ ਦੱਸਿਆ ਵੀ ਤੂੰ ਇੰਨੇ ਕਾਜੀ ਇਕੱਠੇ ਕਰਕੇ ਉਹਨਾਂ ਦੀ ਸੇਵਾ ਕਰ, ਉਹਨੂੰ ਖਾਣਾ ਖਿਲਾ, ਖਾਣੇ ਦੇ ਵਿੱਚ ਇਹ ਹੋਣਾ ਚਾਹੀਦਾ, ਲਿਸਟ ਬਣਾ ਦੇ। ਉਹ ਭੁੱਲ ਗਿਆ। ਦੂਜੇ ਦਿਨ ਉਹ ਪੁੱਛਣ ਆਇਆ ਕਾਜੀ ਨੂੰ ਦੁਬਾਰਾ, ਕਹਿੰਦਾ ਜੀ ਕਾਜੀ ਸਾਹਿਬ, ਮੈਂ ਤਾਂ ਉਹ ਲਿਸਟ ਭੁੱਲ ਗਿਆ ਵੀ ਕੀ ਕੀ ਖਾਣਾ ਤਿਆਰ ਕਰਨਾ, ਕਿੱਦਾਂ ਕਰਨਾ। ਕਾਜੀ ਜਦੋਂ ਬਾਹਰ ਨਿਕਲਿਆ, ਉਹਦੇ ਹੱਥ ਪੈਰ ਮੂੰਹ ਛਿੱਲੇ ਹੋਏ। ਉਹ ਕਹਿੰਦਾ ਤੂੰ ਖਾਣੇ ਨੂੰ ਭੁੱਖਾ ਮਾਰ, ਕਹਿੰਦਾ ਮੈਨੂੰ ਦੱਸ ਵੀ ਬਿੱਲੀ ਨੂੰ ਕਾਬੂ ਕਿਵੇਂ ਕਰਿਆ ਸੀ? ਇਹ ਅਸਲ 'ਚ ਸਾਰੇ ਸਿਆਸਤਦਾਨਾਂ ਦਾ ਹਾਲ ਇਹ ਹੈ ਕਿ ਇਹ ਦੂਜੇ ਦੇ ਉੱਪਰ ਜਿਹੜੇ ਦੋਸ਼ ਲਾਉਣ ਨਾ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਇਹ ਉਹੀ ਕਰਨਾ ਚਾਹੁੰਦੇ ਨੇ ਅਸਲ 'ਚ। ਪਰ ਉਹਦੇ ਨਾਲ ਓਬਸੈਸਡ ਨੇ, ਚਾਹੇ ਉਹ ਪਰਿਵਾਰਵਾਦ ਹੈ, ਚਾਹੇ ਉਹ ਕਰਪਸ਼ਨ ਹੈ, ਚਾਹੇ ਕੋਈ ਚੀਜ਼ ਹੈ। ਮਤਲਬ ਇਹ ਜੇ ਜ਼ੁਲਮ ਦੀ ਵੀ ਗੱਲ ਕਰਦੇ ਨੇ ਕੁਰਸੀ ਤੇ ਬੈਠ ਕੇ, ਜ਼ੁਲਮ ਖੁਦ ਕਰਨਾ ਚਾਹੁੰਦੇ ਨੇ, ਇਹ ਨਹੀਂ ਹੈ ਕਿ ਜ਼ੁਲਮ ਰੋਕਣਾ ਚਾਹੁੰਦੇ ਨੇ। ਕਰਪਸ਼ਨ ਇਹ ਨਹੀਂ ਕਿ ਰੋਕਣੀ ਚਾਹੁੰਦੇ ਨੇ, ਖੁਦ ਕਰਨੀ ਚਾਹੁੰਦੇ ਨੇ। ਪਰਿਵਾਰਵਾਦ ਵੀ ਦੂਜੇ ਦਾ ਜਦੋਂ ਕ੍ਰਿਟਿਸਾਈਜ਼ ਕਰਦੇ ਨੇ, ਖੁਦ ਉਹਨੂੰ ਸਿੱਖ ਰਹੇ ਹੁੰਦੇ ਨੇ ਕਿ ਯਾਰ ਅਸੀਂ ਕਿਵੇਂ ਕਰੀਏ, ਸਾਨੂੰ ਕਿਉਂ ਨਹੀਂ ਸਾਲਾ ਮੌਕਾ ਮਿਲ ਰਿਹਾ। ਗੱਲ ਸਮੱਸਿਆ ਇਹ ਹੈ। ਸੋ ਇਸ ਕਰਕੇ ਉਹ ਕੋਈ ਗੱਲ ਨਹੀਂ ਹੈ, ਹਰਿਆਣੇ ਦੇ ਲੋਕ ਜਾਣਦੇ ਨੇ। ਇਸੇ ਕਰਕੇ ਕਾਂਗਰਸ ਨੇ ਉਹਨਾਂ ਦੇ ਨਾਲ ਕਿਤੇ ਵੀ ਸੀਟ ਸ਼ੇਅਰਿੰਗ ਨਹੀਂ ਕੀਤੀ। ਦੇਖੋ, ਇੰਡੀਆ ਫਰੰਟ ਹੈ, ਸਾਂਝਾ ਹੈ ਸਾਰੇ ਦਾ ਸਾਰਾ। ਇਹ ਬਦਕਿਸਮਤੀ ਦੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਫਸੇ ਹੋਏ ਨੇ, ਉਹਨਾਂ ਦੀ ਸ਼ੂਗਰ ਘਟੀ ਜਾ ਰਹੀ ਹੈ, ਉਹ ਦੂਜੇ ਕਹੀ ਜਾਂਦੇ ਨੇ ਵੀ ਖੁਦ ਹੀ ਘਟਾ ਰਹੇ ਨੇ। ਪਰ ਜਿਹੜਾ ਐਕਸਪੈਰੀਮੈਂਟ ਹਿੰਦੂਤਵਾ ਦਾ ਐਕਸਪੈਰੀਮੈਂਟ ਸੀਗਾ, ਮੋਦੀ ਸਾਹਿਬ ਦੇ ਨਾਲ ਹੀ ਤੁਰਿਆ ਹੋਇਆ, ਇਹ ਫੇਲ ਹੋ ਚੁੱਕਿਆ ਹੈ। ਕੇਜਰੀਵਾਲ ਸਾਹਿਬ ਹੁਣ ਬਿਲਕੁਲ ਉਹਨਾਂ ਦੀ ਜਿਵੇਂ ਉਹਨਾਂ ਦੀ ਦਵਾਈ ਨੇ ਜਿੱਦਾਂ ਦੀ ਡੇਟ ਐਕਸਪਾਇਰ ਹੋ ਗਈ। ਸੋ ਇਸ ਕਰਕੇ ਇਹਨਾਂ ਦਾ ਕੋਈ ਫਿਊਚਰ ਹੈ ਨਹੀਂ। ਤੇ ਪੰਜਾਬ ਦੇ ਵਿੱਚ ਗੌਰਮੈਂਟ ਬਚੀ ਰਹਿ ਜਾਵੇ, ਇਹ ਬਹੁਤ ਵੱਡੀ ਕਿਰਪਾ ਵਾਲੀ ਗੱਲ ਹੈ। ਸੋ ਇਸ ਕਰਕੇ ਮੇਰਾ ਨਹੀਂ ਖਿਆਲ ਕਿ ਕੋਈ ਇਹਦੇ 'ਚ ਕੋਈ ਗੱਲ ਹੈ। ਗਰੰਟੀਆਂ ਉਹੀ ਨੇ, ਮਾਲ ਉਹੀ ਵੇਚਣਾ, ਮਾਡਲ ਉਹੀ ਹੈ, ਗੱਲੇ ਦੇ ਉੱਪਰ ਲਾਲਾ ਜੀ ਬੈਠਣਗੇ, ਬਾਕੀ ਚਾਹੇ ਸੰਜੇ ਸਿੰਘ ਹੈ, ਚਾਹੇ Bhagwant Maan ਹੈ, ਬਾਹਰੇ ਮੁੰਡੇ ਹੋਣਗੇ ਸਮਾਨ ਚੱਕ ਕੇ ਫੜਾਉਣ ਵਾਲੇ, ਉਹ ਜੇ ਕਿਤੇ ਉਰੇ ਪਰੇ ਗਏ ਹੋਏ ਨੇ ਤਾਂ ਭੈਣ ਜੀ ਬੈਠ ਜਾਣਗੇ ਸੁਨੀਤਾ।
ਕੇਜਰੀਵਾਲ। ਇਹ ਹੈ ਬੇਸਿਕ ਗੱਲ ਦੁਕਾਨ ਦਾ ਮਾਮਲਾ।
ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਕੀ ਬਣੂਗਾ। ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।